ਗੁੱਡ ਮਾਰਨਿੰਗ ਮਿੱਤਰੋ, ਕੀ ਹਾਲ ਜੇ ਤੁਹਾਡੇ? I hope ਤੁਸੀਂ ਸਾਰੇ ਬੜੇ ਵਧੀਆ ਹੋਵੋਗੇ, ਬੜੇ ਵਧੀਆ ਹੀ ਰਹੋ ਭਰਾਵਾ, ਰਾਜੀ ਖੁਸ਼ੀ ਰਹੋ। ਤੇ ਲਓ ਵੀ ਮਿੱਤਰੋ, ਰਾਤ ਆਪਾਂ 8:30 ਵਜੇ ਪਾਣੀ ਛੱਡ ਕੇ ਆਏ ਸੀ ਤੇ ਮੋਘੇ ਦਾ ਪਾਣੀ ਇੰਨਾ ਸੀ, ਇਕੱਠੀਆਂ ਛੀਕ ਨਾਲਾਂ ਲੱਗ ਗਈਆਂ। ਸ਼ੱਕ ਆਪਾਂ ਨੂੰ ਛੀਕ ਨਾਲਾਂ। ਤੇ ਹੁਣ ਆਪਾਂ ਮੇਰੇ ਤੜਕੇ ਦਾ ਟਾਈਮ ਆ ਤੇ ਖੇਤ ਕਰਦੇ ਆ ਰਵਾਨਗੀ ਤੇ ਜਾਈ ਜਾਂਦੇ ਆ ਜੋਰਾਂ ਸ਼ੋਰਾਂ ਤੇ, ਤੇ ਵੇਖਦੇ ਆ ਤੇ ਕਣਕਾਂ ਦੇ ਵਿੱਚ ਪਾਣੀ ਨੇ ਕਿੰਨੀ ਕੁ ਖੁੱਤੀ ਪਾਈ ਆ, ਆਪਾਂ ਜਾ ਕੇ ਚੈੱਕ ਕਰਦੇ ਆ। ਬਾਕੀ ਵੇਖੀ ਚੱਲੋ, ਕਹਿੰਦੇ ਕਿੰਗ ਛੇੜ ਲਿਆ। ਉਹ ਵੀ ਮਿੱਤਰੋ, ਖੇਤ ਆਉਣ ਸਾਰ ਤੇ ਕਹਿੰਦੇ ਲੀਵਰ ਵਾਜਾਂ ਮਾਰਦਾ ਸੀ, ਕਹਿੰਦਾ ਆਉਣ ਦੇ ਤੱਤੀ ਤੱਤੀ ਚਾਹ ਦਾ ਤੇ ਨਾਲ ਕਹਿੰਦੇ ਬਿਸਕੁਟਾਂ ਦਾ ਘੋਲ ਦਿੱਤਾ ਜਾਊਗਾ ਮੁੰਡਿਓ। ਤੇ ਲੀਵਰ ਵਾਜਾਂ ਮਾਰੇ ਮਾਰੇ ਚਾਂਗਾਂ ਤੇ ਦਿੰਨੇ ਆ ਮਿੱਤਰੋ ਕਰੀਮੀਕਾ ਦਾ ਘੋਲ ਇਹਨੂੰ ਕਰਾਰੇ ਬਿਸਕੁਟਾਂ ਦਾ। ਤੇ ਲਓ ਵੀ ਮਿੱਤਰੋ, ਬਿਸਕੁਟ ਖਾ ਕੇ ਵੇਹਣੇ ਆ ਵੀ ਬਣਦਾ ਕੀ ਆ, ਲੱਕਾ ਹੀ ਨਹੀਂ, ਦੇਖਦੇ ਆ। ਲਓ ਵੀ ਸੱਜਣੋ, ਕਿਆਰਾ ਆ ਗਿਆ ਸਿਰੇ ਤੇ ਕਿੱਲੇ ਆਪਣੇ ਲੱਗ ਗਏ ਜੀ ਤਿੰਨ ਪਾਣੀ ਦੇ। ਤੇ ਬਾਕੀ ਸਿਰੇ ਆ ਗਈ ਲਸਣ, ਤੇ ਲਸਣ ਅਗਲੇ ਮੱਥੇ ਸੀ, ਚਾਚੇ ਦੇ ਆਉਂਦਾ ਨਹੀਂ ਸੀ ਪਾਣੀ, ਤੇ ਆਪਾਂ ਬਾਈ ਜੀ ਇਹ ਲਸਣ ਅੱਗੋਂ ਕਿਆਰੇ ਚੋਂ ਵੱਢ ਕੇ ਲਾਈ ਜਾਂਦੇ ਆ। ਲਸਣ ਪਾਣੀ ਮੰਗ ਰਹੀ ਸੀ, ਟੂਸੇ ਸੁੱਕ ਗਏ ਸੀ ਇਹਦੇ। ਆਹ ਪਾਣੀ ਸਾਲਾ ਬਾਹਲੀ ਮਾਰ ਚ ਆ। ਤੇ ਪਾਸੀ ਕੇਰਾਂ ਤਾਂ ਜਰਾਕਾ ਪਈ ਜਾਂਦਾ ਬਾਈ, ਨਜ਼ਾਰੇ ਆ ਗਏ ਤੇ ਜਮਾਂ ਚੱਲੀ ਜਾਂਦਾ ਪਾਣੀ ਪੂਣੀ। ਓਕੇ ਰਿਪੋਰਟਾਂ ਨੇ ਮਿੱਤਰੋ। ਤੇ ਅੱਗੇ ਕਰਦੇ ਆ ਮੂੰਹ ਕਿਆਰਾ। ਆਹ ਜਦੋਂ ਆਪਾਂ ਆਏ ਸੀ ਉਦੋਂ ਛੱਡਿਆ ਸੀਗਾ ਤੇ 25 ਮਿੰਟਾਂ 'ਚ ਕਿਆਰਾ ਸਿਰੇ ਮਾਰਿਆ ਮੋਟਰ ਆ ਤੇ ਮੋਘਾ। ਮੋਘੇ ਦਾ ਪਾਣੀ ਤਾਂ ਪੌਣੀ ਕੁ ਮੋਟਰ ਦਾ ਹੀ ਆ। ਤੇ ਪਤਾ ਨਹੀਂ ਕੀ ਚੱਕਰ, ਪਾਣੀ ਰੁੜਦਾ ਬੜਾ ਯਾਰ, ਕਮਾਲਾਂ ਹੀ ਹੋਈਆਂ ਪਈਆਂ ਜਮਾਂ। ਕਣਕਾਂ ਸਾਡਾ ਆਹ ਹਾਲ ਆ ਬਾਈ ਜੀ, ਕਣਕਾਂ ਦਾ ਦੇਖ ਸਕਦੇ ਹੋ, ਆਹ ਪੋਜੀਸ਼ਨ ਇੱਕ ਟਾਈਮ। ਇਹ ਕਣਕ 222, 30, 86, 29, 67 ਤੇ 187 ਚਾਰੇ ਆਈਟਮਾਂ ਰਲਾ ਕੇ ਬੀਜੀ ਗਈ ਆ ਬਾਈ। ਤੇ ਕੱਦ ਇਹਦਾ 5 ਫੁੱਟ ਤੋਂ ਉੱਤੇ ਹੈ ਤੇ ਸਮਝੋ ਬਾਹਰ ਹੋਈਆਂ ਪਈਆਂ ਗੱਲਾਂ ਬਸ। ਹਾਂ ਬਈ ਮਿੱਤਰੋ, ਪਾਣੀ ਨੇ ਕਹਿੰਦੇ ਅੱਜ ਕਰਾਤੀ ਧੰਨ ਧੰਨ, ਧੰਨ ਧੰਨ ਕਰਾਤੀ ਮਿੱਤਰੋ ਪਾਣੀ ਨੇ ਅੱਜ। ਪਾਣੀ ਨੇ ਯੂੰ ਔਖੇ। ਗਰਮੀ ਦਾ ਸਤਾਇਆ ਮਨੁੱਖ ਆਪਦੇ ਪੜਾਅ ਵੱਲ ਵਧਦਾ ਗਿਆ। ਇਹਨੂੰ ਐ ਸੀ ਮੰਜੇ ਤੇ ਆਰਾਮ ਕਰੂੰਗਾ, ਕੋਈ 10 ਮਿੰਟ ਬਹਿ ਕੇ ਕੋਈ ਸਰੀਰ ਕੋਈ ਟਿਕਾਣੇ ਚ ਆਊਗਾ। ਤੇ ਮੁੜਕੋ ਮੁੜਕੀ ਤ੍ਰਿਪ ਤ੍ਰਿਪ ਹੁੰਦੀ ਪਈ ਸੀ ਤੇ ਅੱਗੇ ਗੱਭਰੂ ਨੂੰ ਕਹਿੰਦੇ ਡਿੱਗੀ ਹੋਈ ਬਰਸੀਨ ਵਾਜਾਂ ਮਾਰਦੀ ਸੀ, ਕਹਿੰਦੀ ਜਾਨਾ ਕਿੱਥੇ ਆ? ਲਿਆ ਦਾਤੀ ਕੇਰਾਂ ਮੈਨੂੰ ਵਾਢਾ ਪਾ ਚੰਦਰਿਆ, ਤੇਰੀ ਮੁਕਾਇਆ ਹੀ ਮੈਂ ਮੁੱਕਣੀ ਐ, ਲੋਕਾਂ ਨੇ ਨਹੀਂ ਵੱਢਣਾ ਮੈਨੂੰ। ਹਾਏ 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 ਹਾਏ, ਦੁਖੀ ਹੁੰਦਾ ਹੋਇਆ ਮਨੁੱਖ ਚਾਹ ਵੱਲ ਨੂੰ ਫੇਰ ਵਧਦਾ ਜਾਂਦਾ ਬਈ।
ਅੱਗੇ ਮਟਰ ਕਹਿੰਦੇ ਆ ਬੈਠ ਲਾ ਗੋਡੀ, ਜੇ ਸਾਗ ਸਬਜ਼ੀ ਧਰਨੀ ਆ ਤਾਂ ਤੋੜ ਮੈਨੂੰ। ਮੈਂ ਇਹਨਾਂ ਨੂੰ ਕਿਹਾ ਤੁਸੀਂ ਰੁਕੋ ਕੇਰਾਂ, ਵੇਟ ਕਰੋ ਮਿੱਤਰੋ, ਮੈਂ ਬਹੁਤ ਹੀ ਅੱਕਿਆ ਪਿਆ। ਔਖਾ ਸੌਖਾ ਹੌਲੀ ਹੌਲੀ ਭਿੰਡੀਆਂ ਵਿੱਚੋਂ ਦੀ ਮੈਂ ਅਗਲੇ ਪੜਾਵਾਂ ਵੱਲ ਵਧਦਾ ਹੋਇਆ ਮਿੱਤਰੋ, ਤੇ ਚਿੱਤ ਘਾਊਂ ਮਾਊਂ ਪਿਆ ਕਰ। ਆ ਜਿਹੜਾ ਤੁਸੀਂ ਪਹਿਲਾ ਵਲੌਗ ਵੇਖਿਆ ਨਾ, ਇਹ ਤਾਂ ਮਿੱਤਰੋ ਕੱਲ੍ਹ ਵਾਲਾ ਸੀ। ਕੱਲ੍ਹ ਟਾਈਮ ਜਿਹਾ ਨਹੀਂ ਲੱਗਿਆ, ਪਾਣੀ ਨੇ ਬੜੇ ਠਿੱਠ ਕਰੇ। ਅੱਜ ਮਿੱਤਰੋ ਕਿੱਲੇ ਰਹਿ ਗਏ ਆਪਣੇ ਕੋਲ 4 ਤੇ 3.5 ਕਿੱਲੇ ਕਹਿੰਦੇ ਕੱਲ੍ਹ ਆਪਾਂ ਰਫਲ ਤੇ ਸੀ। ਤੇ ਮਿੱਤਰੋ ਓਕੇ ਰਿਪੋਰਟਾਂ ਕਰਾਂ, ਪਾਣੀ ਚੱਲੀ ਜਾਂਦੇ ਆ ਤੇ ਕੈਪੋਚੀਨੋ ਭਾਫਾਂ ਛੱਡੀ ਜਾਂਦੀ ਆ। ਤੇ ਟਾਈਮ ਹੋ ਗਿਆ ਮਿੱਤਰੋ 6:30 ਦਾ ਤੇ ਆਪਾਂ ਮਿੱਤਰੋ ਖੇਤ ਗਿੜਦਾ ਪਵਾਈ ਜਾਂਦੇ ਆ। ਤੇ ਹੋਰ ਬਾਕੀ ਤਾਂ ਸਾਰੇ ਤੁਸੀਂ ਸੈੱਟ ਹੀ ਹੋਵੋਗੇ। ਤੁਹਾਡੀ ਭਾਂ ਨੂੰ ਹਜੇ ਵੀ ਬਰਫ ਆ ਓਏ। ਆਹ ਲਓ ਵੀ ਮਿੱਤਰੋ, ਅੱਜ ਆਪਾਂ ਪਾਣੀ ਦਾ ਐਂਡ ਕਰਕੇ ਚੱਲਣਾ ਤੇ ਇਸ ਤੋਂ ਬਾਅਦ ਕਹਿੰਦੇ ਕਬੀਲਦਾਰੀਆਂ ਦੇ ਕੰਮ ਨਿਬੇੜਨੇ ਨੇ। ਲਓ ਵੀ ਮਿੱਤਰੋ, ਪਹਿਲਾ ਨੱਕਾ ਆ ਗਿਆ ਜੀ। ਆਹ ਨੱਕੇ ਕੱਲ੍ਹ ਦੋ ਕਿਆਰਿਆਂ 'ਚ ਪਾਣੀ ਛੱਡਿਆ ਸੀਗਾ ਤੇ ਆਹ ਪਤੰਦਰ ਨੇ ਕਿਆਰੇ ਜੇ ਨੇ ਅੱਧਾ ਘੰਟਾ ਝੱਲਿਆ ਨਹੀਂ ਕੱਲ੍ਹ ਹੱਥ ਨੇ ਜੀ। ਇਹ ਕਿਤੇ ਪਹਿਲਾਂ ਲੱਗਿਆ ਸੀ ਨਾ, ਇਹ ਆਹ ਕਣੀਆਂ ਜਿਹੀਆਂ ਆਈਆਂ, ਉਦੋਂ ਪਹਿਲਾਂ ਲਾਇਆ ਸੀਗਾ ਇਹ ਪਾਣੀ। ਲਓ ਵੀ ਮਿੱਤਰੋ, ਆਪਾਂ ਇਹ ਬੰਦ ਕਰਕੇ ਫਿਰ ਚੱਲਦੇ ਹਾਂ ਅਗਲੇ ਪਾਸੇ ਲੰਮਿਆਂ ਕਿਆਰਿਆਂ 'ਚ। ਲਓ ਵੀ ਮਿੱਤਰੋ, ਕਹਿੰਦੇ ਇੱਕ ਤਾਂ ਆਹ ਕਿਆਰਾ ਰਹਿ ਗਿਆ ਆਪਣੀ ਕਣਕ ਦਾ ਤੇ ਇੱਕ ਆਪਣਾ ਰਹਿ ਗਿਆ ਹੋ ਲੰਮੇ ਕਿਆਰੇ ਰਹਿ ਗਏ ਤਿੰਨ। ਤਿੰਨ ਕਿਆਰੇ ਉਹ ਰਹਿ ਗਏ। ਰੱਬ ਇਹਦਾ ਭਲਾ ਕਰੇ ਵੀ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਸਾਰਾ ਰਫਲ ਦਾਂਗੇ। ਰਫਲ ਕੇ ਮਿੱਤਰੋ ਫਿਰ ਕਹਿੰਦੇ ਕੰਮ ਕਰਮ ਕਾਂਡ ਕਈ ਕਰਨੇ ਆ। ਇਦੂੰ ਬਾਅਦ ਸ਼ਡਿਊਲ ਦਿਨੋਂ ਦਿਨ ਬਿਜੀ ਆਈ ਜਾਂਦਾ, ਦਿਨੋਂ ਦਿਨ। ਗਾਂਹ ਨੂੰ ਫਾਨੇ ਲੈ ਲਏ ਵੱਡੇ, ਜ਼ਮੀਨਾਂ ਠੇਕੇ ਤੇ ਵੱਧ ਲੈ ਲਈ। ਤੇ ਮਿੱਤਰੋ ਕੱਲੀ ਜਿੰਦ ਤੇ ਕਹਿੰਦੇ ਸਿਆਪੇ ਅਨੇਕਾਂ ਹੋਣੇ ਨੇ। ਝੋਨੇ ਵੇਲੇ ਕਹਿੰਦੇ ਸਿਆਪੇ ਅਨੇਕਾਂ ਹੋਣੇ ਨੇ। 20-25 ਕਿੱਲੇ ਵਾਹਣ ਹੋ ਜੂਗਾ ਇਕੱਠਾ ਤੇ ਪਾਵਾਂ ਗਿੜਦਾ ਹੈਂ। ਕਈ ਬੰਦੇ ਕਹਿੰਦੇ ਸੀ, ਕਈ ਬੰਦਿਆਂ ਦੀ ਸਲਾਹ ਵੇਖ ਲਓ ਦਿੱਤੀ ਮੈਨੂੰ ਉਹਨੇ, ਯਾਰ ਤੂੰ ਨਾ ਜ਼ਮੀਨ ਬਾਹਲੀ ਠੇਕੇ ਤੇ ਲੈ ਲਈ ਤੇ ਕੰਮ ਨਾ ਔਖਾ ਬਹੁਤ ਹੈ ਤੇ ਫਲਾਨਾ ਬਹੁਤ ਹੈ, ਧਿਉਂਕਾ ਬਹੁਤ ਹੈ, ਤੂੰ ਨਾ ਪੋਸਤ ਪਾਸਤ ਖਾਣ ਲੱਗ ਜਾਏਗਾ। ਤੇ ਜਦੋਂ ਖਾਣਾ ਸੀ ਉਦੋਂ ਤਾਂ ਲੱਗੇ ਨਹੀਂ ਖਾਣ, ਤੇ ਹੁਣ ਕੀ ਲੱਗਣਾ ਯਾਰ, ਹੈਂ। ਹੁਣ ਤਾਂ ਮਿੱਤਰਾ ਇੰਜਣ ਨੌ ਤੇ ਆ ਜਮਾਂ, ਕੇਰਾਂ ਤਾਂ ਟੱਪ ਟੱਪ ਪਿਆ ਕਰਦਾ, ਹੁਣ ਨਹੀਂ ਦਵਾਲ। ਦਿਨ ਮਾੜੇ ਗਏ, ਚੰਗੇ ਆ ਗਏ। ਚੰਗੇ ਦਿਨਾਂ ਦੇ ਵਿੱਚ ਮਿੱਤਰੋ ਕਹਿ ਕਹਿ ਕੇ ਕੱਢਾਂਗੇ ਕੱਲੇ ਕੱਲੇ ਦਾ। ਐਵੇਂ ਗੈਸ ਨਾ ਲਾਇਆ ਕਰੋ ਵੀ ਫਲਾਨਾ ਹੋਈ ਧੌਂਕਾ ਹੋਈ, ਕੁਛ ਨਹੀਂ ਹੁੰਦਾ। ਕੁਛ ਖਾਊਂਗਾ ਤਾਂ ਆਪਦੇ ਘਰੋਂ ਖਾਊਂਗਾ, ਥੋਥੋਂ ਕਿਹੜਾ ਮੰਗਣ ਆਉਣਾ ਮੈਂ, ਠੀਕ ਆ ਨਾ? ਐਵੇਂ ਅੰਦਾਜ਼ੇ ਨਹੀਂ ਲਾਈਦੇ ਹੁੰਦੇ। ਉਹ ਵੀ ਮਿੱਤਰੋ ਕਿਆਰੇ 'ਚ ਪਾਣੀ ਛੱਡਣ ਸਾਰ ਕਹਿੰਦੇ ਵੀ ਆਪਾਂ ਰੋਟੀਆਂ ਨੂੰ ਦੇੜਨਾ।
ਤੇ ਰੋਟੀਆਂ ਨਾਲ ਜੱਫੇ ਪਾਉਣੇ ਆ ਮਿੱਤਰੋ ਇਦੂੰ ਬਾਅਦ ਲੀਵਰਾਂ ਦੇ। ਤੇ ਲਓ ਵੀ ਮਿੱਤਰੋ, ਪਾਣੀ ਪੂਣੀ ਚੱਲੀ ਜਾਂਦਾ, ਓਕੇ ਰਿਪੋਰਟਾਂ ਨੇ, ਹੈੱਡਕੁਆਟਰ ਖੋਲ੍ਹੇ ਗਏ ਨੇ ਤੇ ਪਾਣੀ ਤਰਲ ਤਰਲ ਪਦਾਰਥ ਜਾ ਰਹਾ। ਇੱਧਰ ਆਪਣੇ ਗੰਢੇ ਗੁੰਡੇ ਠਾਠਾਂ ਮਾਰਦੇ ਪਏ, ਜਮੀ ਆਪਣੀ ਐ ਭੂਤ ਭੁਚਾਲ ਬਣੀ ਪਈ ਐ। ਵੇਖਦੇ ਆ ਅੱਗੇ ਅੱਗੇ ਹੋਤਾ ਹੈ ਕਿਆ। ਲਓ ਵੀ ਸੱਜਣੋ, ਆਪਾਂ ਵਲੌਗ ਦਾ ਕਰਦੇ ਆ ਇੱਥੇ ਹੀ ਐਂਡ। ਕਿਉਂ ਆਪਾਂ ਨੂੰ ਨਹੀਂ ਐਡਾ ਬਣਾਉਣਾ ਬਣਾਉਣਾ ਆਉਂਦਾ ਇਹ ਲੱਲਾ ਭੱਬਾ। ਆਪਾਂ ਤਾਂ ਡੰਗ ਜਿਹਾ ਲਾਉਣ ਵਾਲੇ ਆ ਬਸ, ਇੱਕ 4 ਰੁਪਈਏ ਜੇ ਆਉਣ ਲੱਗ ਗਏ, ਮੈਂ ਕਿਹਾ ਚੱਲ ਮਾੜੇ 5-4 ਮਿੰਟਾਂ ਦੀ ਪਾ ਦੋ, ਵੱਧ ਆ ਜਾਣੇ ਆ। ਤੇ ਚੱਲੀ ਜਾਂਦਾ ਕਰਾਂ ਤਾਂ ਓਕੇ ਰਿਪੋਰਟ ਆ ਸਾਰਾ ਕੁਛ। ਇੱਕ ਨਾ ਤੁਸੀਂ ਮਤਲਬ ਬੜੇ ਹਰਾਮੀ ਹੋ, ਚੌੜ ਨਹੀਂ ਬਾਹਲੇ ਜੱਚ ਕੇ ਆਖਣ ਨੂੰ ਕੋਈ ਕੁਛ ਆਖੀ ਜਾਓ, ਤੁਸੀਂ ਜਮਾਂ ਬੜੇ ਹਰਾਮੀ ਬੰਦੇ ਹੋ। ਤੁਹਾਨੂੰ ਇੱਕ ਕੰਮ ਕਿਹਾ ਸੀ, ਤੁਸੀਂ ਉਹ ਹੀ ਨਹੀਂ ਕਰਿਆ ਯਾਰ। ਤੁਹਾਨੂੰ ਆਖਿਆ ਸੀਗਾ ਬਾਈ ਯਾਰ ਵੀ ਆਪਣਾ YouTube channel ਹੈ ਪੇਂਡੂ ਜੱਟ ਪਿੱਤੇ ਪਾੜ, ਤੇ ਕਰ ਲਓ ਸਬਸਕ੍ਰਾਈਬ। ਸਟੋਰੀਆਂ ਮੈਂ ਲਾ ਤੀਆਂ। ਕੋਈ ਬੰਦੇ ਹੁੰਦੇ ਆ ਯਾਰ ਇੰਨੇ ਕੁ ਯਾਰ, ਜਮਾਂ ਢਾਈ ਬੰਦੇ ਇਕੱਠੇ ਜੁੜ ਗਏ ਯਾਰ ਤੁਸੀਂ। ਇੱਕ ਤਾਂ ਬੌਣਾ, ਦੋ ਸਾਲ ਤੇ ਹੈ ਇਹ, ਹੁਣ ਮੈਂ ਇਹਨਾਂ ਦਾ ਕੀ ਕਰੂੰਗਾ? ਐ ਨਾ ਕਰਿਆ ਕਰੋ ਯਾਰ। ਹੁਣ ਮਾੜਾ ਜਿਹਾ ਖੱਦਾ ਪਾਇਓ ਚੰਗਾ, ਲਿੰਕ ਪਾਵਾਂਗੇ ਆਪਾਂ। ਤੇ ਮਾੜਾ ਜਿਹਾ ਕਰੋ ਕਰਾਂ ਕੰਮ, ਤੇ ਨਹੀਂ ਫਿਰ ਮੈਂ ਦੂਜੂ ਵਧਾ ਲੂੰ। ਆਉਂਦੇ ਆਪਾਂ ਨੂੰ ਉਹ ਵੀ ਕੰਟੈਕਟ ਹੈਗਾ ਆਪਣਾ। ਤੇ ਬਾਕੀ ਓਕੇ ਰਿਪੋਰਟ ਹੈ। ਗਾਲ ਪਾਈ ਆ ਅੰਨ ਮੰਨ, ਅੱਗੇ ਮੈਂ ਬੋਲਦਾ ਨਹੀਂ। ਤੇ ਸਬਸਕ੍ਰਾਈਬ ਕਰੋ ਵੀਰ ਬਣ ਕੇ। ਗਾਲ ਲੱਗਿਆ ਆਹ ਜਿਹੜੀ ਪਾਈ ਆਪਾਂ। ਚੱਲ ਚੰਗਾ, ਓਕੇ ਰਿਪੋਰਟ ਆ ਬਾਈ, ਸਤਿ ਸ੍ਰੀ ਅਕਾਲ।